ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਆਪਾਂ ਖੜੇ ਹਾਂ ਜੀ ਪਿੰਡ ਮੜ, ਜ਼ਿਲ੍ਹਾ ਫਤਿਹਾਬਾਦ, ਤਹਿਸੀਲ ਰਤੀਆ, ਜਿਹੜਾ ਕਿ ਰਤੀਏ ਤੋਂ ਪੱਚੀ ਕਿਲੋਮੀਟਰ ਉਰੇ ਨੂੰ ਆ ਤੇ ਸਰਦੂਲਗੜ੍ਹ ਪੱਚੀ ਕਿਲੋਮੀਟਰ ਆ ਪਰੇ ਨੂੰ। ਜੋ ਇਧਰੋਂ ਦੇਖ ਸਕਦੇ ਆ, ਇਹ ਰਤੀਏ ਕੰਨੀ ਆ ਰਹੀ ਹੈਗੀ ਘੱਗਰ ਤੇ ਇਧਰ ਸਰਦੂਲਗੜ੍ਹ ਕੰਨੀ ਜਾ ਰਹੀ ਆ। ਤਾਂ ਆਪਣਾ ਪਿੰਡ ਬਈ ਵਿਚਾਲੇ ਜੇ ਆ, ਦੋਨੇ ਸ਼ਹਿਰਾਂ ਦੇ ਸੈਂਟਰ ਮੰਨੀਏ। ਤੋ ਪਾਣੀ ਦਾ ਲੈਵਲ ਜੋ ਬਈ ਇਹ ਦੋ ਦਿਨਾਂ ਤੋਂ ਉਤਰ ਰਿਹਾ ਸੀਗਾ, ਤਾਂ ਅੱਜ ਤਿੰਨ ਵਜੇ ਤੋਂ ਚਾਰ ਵਜੇ ਦੇ ਵਿੱਚ ਇਹ ਵਧਿਆਗਾ ਤਕਰੀਬਨ ਅੱਧਾ ਫੁੱਟ ਫੁੱਟ। ਸੋ ਇਹ ਪਿਛਲੇ ਦਿਨ ਕੱਲ ਪੰਜ ਛੇ ਫੁੱਟ ਡਾਊਨ ਹੋ ਗਈ ਸੀਗੀ ਉੱਥੇ, ਤਾਂ ਆਪਾਂ ਲਾਈਵ ਹੋ ਕੇ ਵੀ ਤੁਹਾਨੂੰ ਦੱਸਿਆ ਸੀ ਵੀ ਪਾਣੀ ਇੰਨਾ ਡਾਊਨ ਹੋ ਗਿਆ। ਤੇ ਹੁਣ ਪਾਣੀ ਬਈ ਵਧਣਾ ਹੋ ਗਿਆ ਸ਼ੁਰੂ, ਅੱਧਾ ਕੁ ਫੁੱਟ ਵਧਿਆ ਹੈਗਾ, ਜੋ ਕਿ ਇਹ ਸਰਦੂਲਗੜ੍ਹ ਏਰੀਏ ਦੇ ਵਿੱਚ ਸਵੇਰ ਤੱਕ ਆਪਾਂ ਨੂੰ ਦੇਖਣ ਨੂੰ ਮਿਲੂਗਾ। ਉੱਥੇ ਵੀ ਬਾਈ ਇੱਕ ਲਾਈਵ ਹੁੰਦਾ, ਮੈਂ ਉਹਨੂੰ ਦੇਖਦਾ ਹੁੰਦਾ ਡੇਲੀ, ਉਹ ਭਰਾ ਡੇਲੀ ਅਪਡੇਟ ਦਿੰਦਾ ਵੀ ਇੰਨਾ ਇੰਨਾ ਪਾਣੀ ਆ ਗਿਆ, ਇੰਨਾ ਉਤਰ ਗਿਆ। ਸੋ ਆਪਾਂ ਦੱਸਿਆ ਸੀ ਬਾਈ ਪਾਣੀ ਕੇਰਾਂ ਉਤਰੂਗਾ, ਜਿਹੜਾ ਪਾਣੀ ਇੱਥੇ ਦੋ ਦਿਨਾਂ ਚ ਉਤਰਿਆ ਸੀ ਉਹ ਸਰਦੂਲਗੜ੍ਹ ਕੱਲ ਸ਼ਾਮ ਤੱਕ ਫਰਕ ਪੈ ਗਿਆ ਸੀਗਾ, ਉਤਰ ਗਿਆ ਸੀ ਪਾਣੀ। ਸੋ ਬਾਈ ਇੱਥੇ ਅੱਜ ਇਕੱਤੀ ਤਰੀਕ ਦਿਨ ਐਤਵਾਰ ਦਾ ਤੇ ਸ਼ਾਮ ਦਾ ਵੇਲਾ ਗਾ, ਛੇ ਦੇ ਤਕਰੀਬਨ ਛੇ ਪੰਜ ਪੁੰਜ ਦੇ ਟਾਈਮ ਆ। ਸੋ ਮਿੱਤਰੋ, ਜੋ ਪਿੱਛੋਂ ਪਾਣੀ ਆ ਰਿਹਾ ਉਹ ਪਾਣੀ ਇੱਕ ਵਾਰੀ ਇੱਥੋਂ ਲੰਘੂਗਾ। ਸੋ ਭਰਾ ਆਪਦੇ ਬੰਨ ਸਾਰੇ ਕਰ ਲਓ ਤਕੜੇ, ਸਰਦੂਲਗੜ੍ਹ ਏਰੀਆ, ਰਤੀਆ ਏਰੀਆ ਤੇ ਸਾਡੇ ਪਿੰਡਾਂ ਵਾਲਾ ਏਰੀਆ ਸਾਰਾ ਬਈ ਆਪਦੇ ਬੰਨਾਂ ਤੇ ਮਿੱਟੀ ਮੁੱਟੀ ਲਾਓ ਤੇ ਬੰਨ ਮਜ਼ਬੂਤ ਹੋਣੇ ਚਾਹੀਦੇ ਆ। ਉੱਤੋਂ ਮੀਂਹ ਵਾਲਾ ਮੌਸਮ ਦੱਸੀ ਜਾਂਦੇ ਆ ਵੀ ਮੀਂਹ ਵੀ ਚਾਰ ਤਰੀਕ ਤੱਕ ਮੀਂਹ ਦੀ ਸੰਭਾਵਨਾ ਪੂਰੀ ਆ। ਤਾਂ ਹੁਣ ਮੌਕਾ ਬਾਈ ਹੁਣ ਆਪਣੇ ਕੋਲੇ ਮਿੱਟੀ ਲਾਉਣ ਦਾ ਵੀ, ਕਿਉਂਕਿ ਹੁਣ ਕੇਰਾਂ ਮੀਂਹ ਆਪਣੇ ਏਰੀਏ 'ਚ ਹੈ ਨਹੀਂ ਗਾ, ਜਿਵੇਂ ਅੱਜ ਸਵੇਰੇ ਸੀਗਾ, ਤਾਂ ਹੁਣ ਮੀਂਹ ਇੰਨਾ ਹੈ ਨਹੀਂ ਗਾ, ਮੀਂਹ ਦੀ ਸੰਭਾਵਨਾ ਘੱਟ ਆ ਥੋੜ੍ਹੀ ਜਿਹੀ। ਤਾਂ ਬੰਨ ਬੁੰਨ ਬਾਈ ਆਪਦੇ ਸਾਰੇ ਕਰ ਲਓ ਤਕੜੇ, ਕਿਉਂਕਿ ਬਾਈ ਇੱਥੇ ਆਪਣੇ ਪਿੰਡ ਅੱਜ ਅੱਧਾ ਫੁੱਟ ਫੁੱਟ ਪਾਣੀ ਵਧਿਆ ਗਾ। ਸੋ ਸਵੇਰ ਨੂੰ ਦੇਖਦੇ ਹਾਂ ਕਿੰਨਾ ਪਾਣੀ ਵੱਧਦਾ, ਤਾਂ ਆਪਾਂ ਸਵੇਰੇ ਵੀਡੀਓ ਪਾਵਾਂਗੇ, ਨਾਲੇ ਲਾਈਵ ਹੋਵਾਂਗੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਬਾਈ ਜੀ ਸ਼ੇਅਰ, ਜੋ ਜਾਣਕਾਰੀ ਅੱਗੇ ਭਰਾਵਾਂ ਤੱਕ ਪਹੁੰਚ ਸਕੇ। ਧੰਨਵਾਦ।